हाईकोर्ट के जज साहब ने अपने बेल ऑर्डर दसा की लिखा हाईकोर्ट के डबल बैंच ने लिखया कि देर इज नो एविडेंस विदाब ग्व है नो एवीडेंस प्वाइंट लिखिया देर इज नो एविडेंस of any financial trail involved with i'm in vikram singh majithia's case no government has not been able to find anything as aa keh ke aa order karke high court ne vikram singh majithia nu bail ditti ke tusi takka kithe inna ne dekho 2000 21 to leke 25 tak panch sigtiyan banaiyan pehli sigtiyan banonde ਉਹਨੂੰ ਕਹਿੰਦੇ ਲੱਗੋ ਕਹਿੰਦਾ ਹੈ ਨਹੀਂ ਚਲੋ ਬਦਲ ਦਿਓ ਦੂਜਾ ਬੰਦਾ ਲਿਆਓ ਦੂਜੇ ਬੰਦੇ ਲਿਆਉਂਦੇ ਉਹ ਕਹਿੰਦੇ ਕੁਝ ਨਹੀਂ ਹੈ ਫਿਰ ਤੀਜਾ ਬੰਦਾ ਲਿਆਓ ਯਾਰ ਕਿਸੇ ਇਨਵੈਸਟਿਗੇਸ਼ਨ ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆ ਨਹੀਂ ਦੇਖਿਆ ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ ਈਡੀ ਨੂੰ ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ ਕੋਈ ਸਾਡੇ ਕੋਲੇ ਇਹਦੇ ਅਗੇਂਸ ਚੈਲਿਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ ਮੈਂ ਇੱਕ ਅਹਿਮ ਪ੍ਰੈਸ ਕਾਨਫਰੰਸ ਕਰ ਰਹੇ ਆ ਜਿੱਥੇ ਸਾਰੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਦੱਸਣਾ ਚਾਹਣਾ ਕਿਵੇਂ ਸਰਕਾਰਾਂ ਨੇ ਪਿਛਲੀਆਂ ਸਰਕਾਰਾਂ ਨੇ ਅਕਾਲੀ ਦਲ ਦੇ ਖਿਲਾਫ ਬਾਦਲ ਪਰਿਵਾਰ ਦੇ ਖਿਲਾਫ ਤੇ ਹੁਣ ਮਜੀਠੀਆ ਸਾਹਿਬ ਦੇ ਖਿਲਾਫ ਕਿਵੇਂ ਪਲਾਨ ਕਰਕੇ ਝੂਠੇ ਕੇਸ ਝੂਠੇ ਬਿਆਨ ਤੇ ਝੂਠੇ ਅਰੈਸਟ ਸਾਰਾ ਕੁਝ ਕਿਵੇਂ ਕੀਤਾ ਸਾਰੀ ਕਹਾਣੀ ਮੈਂ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹਣਾ ਹੈ ਇਹਨਾਂ ਦਾ ਟਾਰਗੇਟ ਇੱਕੋ ਇੱਕ ਹੈ ਕਿ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ ਇਹਦੀ ਅਗਵਾਈ ਪਹਿਲੇ ਵੱਡੇ ਬਾਦਲ ਸਾਹਿਬ ਕਰ ਰਹੇ ਸੀ ਹੁਣ ਮੈਂ ਕਰ ਰਿਹਾ ਕਿਵੇਂ ਨਾ ਕਿਵੇਂ ਖੇਤਰੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਏ ਤੇ ਖਤਮ ਕੀਤਾ ਜਾਏ ਤੇ ਆ ਨੈਸ਼ਨਲ ਪਾਰਟੀਆਂ ਇੱਥੇ ਕਾਬਜ਼ ਹੋਣ ਆ ਜਿਹੜੀ ਲੜੀ ਐ ਤੁਹਾਡੇ ਸਾਹਮਣੇ ਐ ਸ਼ੁਰੂ ਹੋਈ ਸਭ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ ਉਹਨੇ ਬਾਦਲ ਸਾਹਿਬ ਤੇ ਮੇਰੇ ਖਿਲਾਫ ਇੱਕ ਬੜਾ ਝੂਠਾ ਪ੍ਰਚਾਰ ਕੀਤਾ ਸੀ 3500 ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਐਨੀਆਂ ਝੂਠ ਦੀਆਂ ਗੱਲਾਂ ਕੀਤੀਆਂ ਸੀ ਉਦੋਂ ਵੀ ਕੀਨੇ ਇਨਵੈਸਟੀਗੇਸ਼ਨ ਟੀਮ ਦਾ ਹੈਡ ਸੀ ਉਦੋਂ ਚੱਤੋਪਾਦਿਆ ਆਈ ਚੱਤੋਪਾਦਿਆ ਜਿਹੜਾ ਕੱਲ ਪਰਸੋ ਬਿਆਨ ਦੇ ਰਿਹਾ ਸੀ ਉਹੀ ਚੱਤੋਪਾਦਿਆ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਡੇ ਖਿਲਾਫ ਉਹਦੋਂ ਲਾਇਆ 3500 ਕਰੋੜ ਦਾ ਸਾਡੇ ਦੇ ਖਿਲਾਫ ਅਲੀਗੇਸ਼ਨ ਲਾਏ ਝੂਠਾ ਸੱਚਾ ਬਣਾ ਕੇ ਮਸਾ 40 ਕਰੋੜ ਤੱਕ ਪਹੁੰਚੇ ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਸ਼ੀਟ ਦੇ ਕੇ ਸਾਨੂੰ ਬਰੀ ਕੀਤਾ ਪਰ ਮਕਸਦ ਇਹ ਨਾ ਹੀ ਸੀ ਲਕਸ਼ਣ ਜਿੱਤਣ ਵਾਸਤੇ ਕਿਵੇਂ ਨਾ ਕਿਵੇਂ ਉਹਦਾ ਇੰਨਾ ਝੂਠ ਬੋਲਦੀ ਹੈ ਲੋਕਾਂ ਦੀਆਂ ਭਾਵਨਾ ਨੂੰ ਉਹਨਾਂ ਨੂੰ ਸਵੇਹ ਕਰਨਾ ਸੀ ਉਵੇਂ ਕੀਤਾ ਉਹਦੇ ਬਾਅਦ ਜਦੋਂ ਸਾਡੀ ਸਰਕਾਰ ਆਈ ਤੇ ਲਗਾਤਾਰ ਦੋ ਵਾਰ ਸਾਡੀ ਸਰਕਾਰ ਬਣ ਗਈ ਇਹਨਾਂ ਨੇ ਸੋਚਿਆ ਕਿ ਅਕਾਲੀ ਦਲ ਇੰਨੇ ਕੰਮ ਕਰ ਰਿਹਾ ਤੇ ਅਕਾਲੀ ਦਲ ਨੂੰ ਜੇ ਆਪਾਂ ਨਾ ਰੋਕਿਆ ਤੇ ਅਗਲੇ 15 20 ਸਾਲ 25 ਸਾਲ ਇਹਨਾਂ ਨੇ ਪੰਜਾਬ ਵਿੱਚ ਸੇਵਾ ਬਹੁਤ ਕਰਨੀ ਆ ਕਿਉਂਕਿ ਇਹਨਾਂ ਨੇ ਕੰਮ ਇੰਨੀ ਡਵੈਲਪਮੈਂਟ ਕੀਤੀ ਆ ਆ ਸਾਰੇ ਇਕੱਠੇ ਹੋ ਗਏ ਮਿਸ਼ਨ ਕਿ ਕਰ ਲਿਆ ਕਿ ਕਾਲੀਦਲ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਸਾਜ਼ਿਸ਼ ਕੀਤੀ ਜਿਹੜੀ ਬੇਅਦਬੀਆਂ ਦੀ ਗੱਲ ਇਹਨਾਂ ਨੇ ਛੇੜੀ ਤੁਸੀਂ ਦੇਖ ਲਓ ਉਹੀ ਗੱਲ ਹੋਈ ਸਾਡੇ ਖਿਲਾਫ ਬੇਅਦਬੀ ਦੀ ਗੱਲ ਕੀਤੀ ਤੇ ਅੱਜ ਤੱਕ ਇੱਕ ਕੇਸ ਨਹੀਂ ਸਾਡੇ ਖਿਲਾਫ ਵਿਧਵੀ ਦਾ ਕਿਉਂ ਕਿਉਂਕਿ ਉਹ ਝੂਠਾ ਸੀ ਕੋਈ ਕਰ ਨਹੀਂ ਸਕਿਆ ਹੁਣ ਆ ਜਿਹੜਾ ਡਰੱਗਸ ਦਾ ਮਾਫਲਾ ਹੈ ਸਾਡੀ ਸਰਕਾਰ ਨੇ ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ ਮੈਂ ਹੋਮ ਮਿਨਿਸਟਰ ਐ ਅਸੀਂ ਡਰੱਗ ਨੂੰ ਮਾਫੀਆਲ ਫੜੇ ਭੂਲਾ ਫੜਿਆ ਅਸੀਂ ਫੜਿਆ ਤੇ ਹੋਇਆ ਕੀ ਜਦੋਂ ਫੜਿਆ ਆ ਜਿੰਨੇ ਡਰੱਗ ਵਾਲੇ ਇਕੱਠੇ ਹੋਏ ਇਹਨਾਂ ਨੇ ਕਿਹਾ ਆਪਾਂ ਨਾ ਹੀ ਸਰਕਾਰ ਦੇ ਪਾ ਦਿਓ ਫੜਨ ਵਾਲੇ ਸੀ ਇਹਦਾ ਮਤਲਬ ਹੈ ਜੇ ਜੰਮੂ ਕਸ਼ਮੀਰ ਵਿੱਚ ਕੋਈ ਟੈਰਰਿਸਟ ਫੜਿਆ ਜਾਂਦਾ ਹੈ ਤੇ ਉਹ ਕਹਦੇ ਕਿ ਮੈਨੂੰ ਤਾਂ ਹਮਸ਼ਾਹ ਜੀ ਨੇ ਭੇਜਿਆ ਹੈ ਪਾਕਿਸਤਾਨ ਤੇ ਮੈਨੂੰ ਉਹਨਾਂ ਨੇ ਭੇਜਿਆ ਹੈ ਕੀ ਤੁਸੀਂ ਮੰਨੋਗੇ ਜਿਹੜਾ ਬੰਦਾ ਆਪ ਅਸੀਂ ਪੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੇ ਚੱਕ ਲੈ ਤੇ ਬਾਰ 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 ਵਿਕਰਮ ਸਿੰਘ ਮਜੀਠੀਆ ਦਾ ਨਾਮ ਲੈਣ ਲੱਗੇ ਨਹੀਂ ਜੀ ਉਹਨੇ ਕਿਹਾ ਸੀ ਉਹਨੇ ਕਿਹਾ ਸੀ ਕਿਉਂਕਿ ਉਹਨਾਂ ਨੇ ਏਮ ਸੀ ਕਿ ਆ ਸਰਕਾਰ 10 ਸਾਲ ਚੱਲ ਰਹੀ ਕਿੰਨੇ ਡਿਵੈਲਪਮੈਂਟ ਕੀਤੀ ਕਿੰਨੇ ਪੰਜਾਬ ਦੀ ਤਰੱਕੀ ਹੋਈ ਇਹਨਾਂ ਨੇ ਵਾਪਸ ਹੋਣਾ ਇੱਕੋ ਹੀ ਤਰੀਕਾ ਹੈ ਫਿਰ ਤੋਂ ਝੂਠ ਦਾ ਸਾਰਾ ਲਈਏ ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ 3500 ਕਰੋੜ ਕਹਿ ਕੇ ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲਾ ਲਿਆ ਪਰ ਕੋਈ ਸਬੂਤ ਹੈ ਨਹੀਂ ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇਹ ਨਾ ਕੀਤਾ ਸਰਕਾਰ ਇਹਨਾਂ ਦੀ ਆ ਗਈ ਕਾਂਗਰਸ ਦੀ 5 ਸਾਲ ਤੱਕ ਕੋਈ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ ਜਦੋਂ ਇਲੈਕਸ਼ਨ ਆਇਆ ਚੰਨੀ ਮੁੱਖ ਮੰਤਰੀ ਬਣਿਆ ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਵਿਕਰਮ ਮਜੀਠੀਆ ਡਰੱਗ ਲੋੜਾ ਵਿਕਰਮ ਮਜੀਠੀਆ ਲੋੜਾ ਉਹਨੂੰ ਪਤਾ ਹੈ ਕਿ ਆਕਾਲੀ ਦਲ ਨਾਲ ਫਿਰ ਇਲੈਕਸ਼ਨ ਜਿੱਤੇ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ 20 ਦਸੰਬਰ 2021 ਵਿੱਚ ਕੇਸ ਰਜਿਸਟਰ ਕੀਤਾ ਉਦੋਂ ਚੰਨੀ ਮੁੱਖ ਮੰਤਰੀ ਸੁਖੀ ਰੰਧਾਵਾੜ ਹੋਮ ਮਿਨਿਸਟਰ ਤੇ ਆਈ ਚੱਤੋਂ ਬਾਦਿਆ ਜਿਹੜੇ ਸਾਡੇ ਦੇ ਠੁਠਾ ਕੀਤਾ ਆਈ ਡੀਜੀਪੀਸੀ ਪੰਜਾਬ ਦਾ ਉਹੀ ਚੱਤੋਂ ਬਾਦਿਆ ਵਾਪਸ ਆ ਗਿਆ ਇਹਨਾਂ ਦਾ ਜਿਹੜਾ ਰੱਖਿਆ ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਬੰਦਾ ਹੈ ਕੇਸ ਰਜਿਸਟਰ ਕਰਤਾ ਜੀ ਚਲੋ ਹੋ ਗਿਆ ਕੇਸ ਵਿਕਰਮ ਨਵੰਦਰ ਕਰਤਾ ਚਲੋ ਜੇ ਕੇਸ ਰਜਿਸਟਰ ਕਰਦਾ ਫਿਰ ਤੁਸੀਂ ਘੱਟ ਤੋਂ ਘੱਟ ਚਲਾਨ ਤਾਂ ਪੇਸ਼ ਕਰੋ ਤੁਹਾਡੇ ਕੋਲ ਕੀ ਸਬੂਤ ਹੈ ਤੁਸੀਂ ਹੈਰਾਨ ਰਹਿ ਜੂਗੇ 2021 ਨੂੰ ਕੇਸ ਰਜਿਸਟਰ ਹੋਇਆ ਅੱਜ 2025 ਹੈ 4 ਸਾਲ ਹੋ ਗਏ ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ 4 ਸਾਲ ਹੋ ਗਏ ਤੈਨੂੰ ਇੱਕ ਚੀਜ਼ ਨਹੀਂ ਇੱਕ ਕੋਈ ਚੀਜ਼ ਲੱਭੀ ਇੱਕ ਬੂੰਦ ਡਰੱਗ ਨਹੀਂ ਮਿਲੀ ਵਿਕਰਮ ਤੋਂ ਇਹ ਕੋਈ ਛੋਟਾ ਜਿਹਾ ਸਬੂਤ ਮਿਲਿਆ ਜਿਸ ਮੂਟ ਮਿਲਦਾ ਤੇ ਚਲਾਨ ਪੇਸ਼ ਕਰਦੇ ਨਹੀਂ ਗਿਆ ਉਹਦੇ ਬਾਅਦ ਵਿਕਰਮ ਸਿੰਘ ਮਜੀਠਿਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਚ ਦੱਸਿਆ ਕੀ ਲਿਖਿਆ हाई कोर्ट ਦੇ ਡਬਲ ਬੈਂਚ ਨੇ ਲਿਖਿਆ ਕਿ देयर इज नो 에ਵਿਡੈਂਸ ਵਿਦ ਪੰਜਾਬ ਗਵਰਨਮੈਂਟ ਕਿ ਵਿਕਰਮ ਸਿੰਘ ਬਜੀਠਿਆ ਕਿਸੇ ਡਰਗ ਵਿੱਚ ਇਨਵੋਲਡ ਐਕ ਨੋ 에ਵਿਡੈਂਸ ਸੈਕੰਡ ਪੁਆਇੰਟ ਲਿਖਿਆ देयर इज नो 에ਵਿਡੈਂਸ ਆਫ ਐਨੀ ਫਾਈਨੈਂਸ਼ੀਅਲ ਟ੍ਰੇਲ ਇਨਵੋਲਡ ਵਿਦ ਵਿਕਰਮ ਸਿੰਘ ਬਜੀਠਿਆਸ ਕੇਸ ਨੋ ਗਵਰਨਮੈਂਟ ਹਾਸ ਨੋਟ ਬੀਨ ਏਬਲ ਟੂ ਫਾਈਂਡ ਐਨੀਥਿੰਗ ਐਸ ਆਹ ਕਹਿ ਕੇ ਆ ਆਰਡਰ ਕਰਕੇ ਹਾਈ ਕੋਰਟ ਨੇ ਵਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ ਕਿ ਤੁਸੀਂ ਤੱਕਾ ਕਿਤਾ ਇਹਨਾਂ ਨੇ ਦੇਖੋ 2000 21 ਤੋਂ ਲੈ ਕੇ 25 ਤੱਕ ਪੰਜ ਐਸਆਈਟੀਆਂ ਬਣਾਈਆਂ ਪਹਿਲੇ ਐਸਆਈਟੀ ਬਣਾਉਂਦੇ ਉਹਨੂੰ ਕਹਿੰਦੇ ਲੱਭੋ ਕਹਿੰਦਾ ਹੈ ਨਹੀਂ ਚਲੋ ਬਦਲ ਦਿਓ ਦੂਜਾ ਬੰਦਾ ਲਿਆਓ ਦੂਜੇ ਬੰਦੇ ਲਿਆਉਂਦੇ ਉਹ ਕਹਿੰਦੇ ਕੁਝ ਨਹੀਂ ਹੈ ਫਿਰ ਤੀਜਾ ਬੰਦਾ ਲਿਆਓ ਯਾਰ ਕਿਸੇ ਇਨਵੈਸਟਿਗੇ ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆ ਨਹੀਂ ਦੇਖਿਆ ਕਿ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ ਉਹਨੂੰ ਬਦਲ ਕੇ ਦੂਜਾ ਲਿਆਓ ਚਲੋ ਦੂਜਾ ਲਿਆਤਾ ਪੰਜ ਐਸਆਈਟੀਆਂ ਹੋ ਗਈਆਂ ਪੰਜ ਹਲੇ ਤੱਕ ਇੱਕ ਨੇ ਨਹੀਂ ਕੀਤਾ ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ ਈਡੀ ਨੂੰ ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ ਕੋਈ ਸਾਡੇ ਕੋਲੇ ਇਹਦੇ ਅਗੇਂਸ ਅਲਿਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ ਦੇਖੋ ਦੇਸ਼ ਦੀ ਈਡੀ ਸਭ ਤੋਂ ਵੱਡੀ ਆਰਗੇਨਾਈਜ਼ ਉਹਨੇ ਕਲੀਨ ਸ਼ੀਟ ਦਿੰਦੀ ਹੈ इन्ह एस आई टी ने अज की तरीक तक मैं अज्ञा तरीक तक कर डर केस दे सके देर इन्होंने जो हाई कोर्ट ने ऑर्डर दता इन्ह ने उस ऑर्डर के खिलाफ पंजाब सरकार सुप्रीम कोर्ट गई कि जी बेल कैंसिल होनी चाहिए दी है सुप्रीम कोर्ट आस चलिया चल सुप्रीम कोर्ट च इन्ह ने एक नवी चीज पेश करती उ ਆ ਜੀ ਪੇਸ਼ ਕੀਤੀ ਆ ਡਾਇਰੈਕਟ ਐਫੀਡੀਬ ਦਿੱਤਾ ਕਿ ਸਾਨੂੰ 500 ਕਰੋੜ ਦੀ ਨਵੀਂ ਟ੍ਰੇਲ ਲੱਭੀ ਹੈ ਜੀ ਸੁਪਰੀਮ ਕੋਰਟ ਸਾਨੂੰ ਇਹਦੇ ਤੇ ਐਨੂੰ ਸਾਨੂੰ ਇੱਕ ਕਸਟੋਡੀਅਨ ਐਡਵੋਕੇਟ ਨੂੰ ਸਿਚਾਈ ਦੀ ਅਸਿਰ ਬੇਲ ਕੈਨਸਲ ਕਰੋ ਸੁਪਰੀਮ ਕੋਰਟ ਨੇ ਸਾਰਾ ਐਗਜ਼ਾਮਨ ਕੀਤਾ ਤੇ ਕਿਹਾ ਸੁਪਰੀਮ ਕੋਰਟ ਨੇ ਕੀ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਕਿ 4 ਸਾਲ ਹੋ ਗਏ ਆ ਤੁਸੀਂ ਇੱਕ ਬੰਦੇ ਨੂੰ ਲਗਾਤਾਰ ਹੈਰਸ ਕਰ ਰਹੇ ਹੋ ਤੇ ਤੁਸੀਂ ਕਹਿੰਦੇ ਹੋ ਕਿ ਹਾਲੇ ਤੱਕ ਲੱਭਿਆ ਨਹੀਂ ਤੇ ਤੁਸੀਂ ਬੇਲ ਕਿਉਂ ਕੈਨਸਲ ਕਰਦੇ ਹੋ? ਕੀ ਕਰਨ ਵਾਸਤੇ ਕਹਿ ਰਹੇ ਹੋ? ਕਿ ਕੱਲਾ ਹੈਰਸਮੈਂਟ ਕਰਨਾ ਹੈ? ਆਪਣੀ ਵਿਲ ਐਂਡ ਫੈਂਸੀ ਕਰਕੇ ਇਹਨੂੰ ਅੰਦਰ ਕਰਉਣਾ ਇਸ ਕਰਕੇ ਤੁਸੀਂ ਕਰ ਰਹੇ ਹੋ। ਇਹਨਾਂ ਨੇ ਕਿਹਾ ਜੀ ਨਹੀਂ ਸਾਨੂੰ ਆ ਟਰੇਲ ਮਿਲੀ ਹੈ ਜੀ ਸਾਰਾ ਕੁਝ ਹੋਇਆ। ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਇਹਨਾਂ ਦੀ ਬੇਲ ਤੇ ਕਿਹਾ ਆਪਣੀ ਇਹਨਾਂ ਦੀ ਆਰਗੂਮੈਂਟ ਰਿਜੈਕਟ ਕੀਤੀ ਪੰਜਾਬ ਸਰਕਾਰ ਦੀ ਤੇ ਕਿਹਾ ਜੋ ਹਾਈ ਕੋਰਟ ਨੇ ਕਿਹਾ ਉਹ ਸਹੀ ਹੈ। ਤੇ ਹਾਈ ਕੋਰਟ ਨੇ ਕੀ ਕਿਹਾ? ਕਿ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਮਾਮਲੇ ਵਿੱਚ ਇੱਕ ਵੀ ਸਬੂਤ ਸਰਕਾਰ ਕੋਲ ਨਹੀਂ ਹੈ ਦੇ ਖਿਲਾਫ ਕੋਈ ਫਾਈਨੈਂਸ਼ੀਅਲ ਟ੍ਰੇਲ ਬਾਰੇ ਵੀ ਕੋਈ ਸਬੂਤ ਨਹੀਂ ਹੈ ਐਸ ਕਰਕੇ ਇਹ ਸਾਰਾ ਡਰਾਮਾ ਕਰੀ ਜਾਂਦੇ ਆ